ਬਾਬਾ ਦੀਪ ਸਿੰਘ ਇਹ ਪ੍ਰਣ ਕਰਕੇ ਤੁਰੇ ਸੀ ਤੇ ਰਸਤੇ ਦੇ ਵਿੱਚ ਬਾਬਾ ਦੀਪ ਸਿੰਘ ਨੇ ਇੱਕ ਲਕੀਰ ਖਿੱਚ ਦਿੱਤੀ ਸੀ ਤੇ ਕਿਹਾ ਸੀ, ਸਿੱਖੋ, ਐਸ ਲਕੀਰ ਤੋਂ ਉਹ ਅੱਗੇ ਜਾਵੇ, ਉਹ ਅੱਗੇ ਕਦਮ ਧਰੇ ਦਰਬਾਰ ਸਾਹਿਬ ਵਾਲੇ ਪਾਸੇ ਨੂੰ, ਜਿਹਨੇ ਆਪਣਾ ਸੀਸ ਜਿਹੜਾ ਤਲੀ ਦੇ ਉੱਤੇ ਧਰਿਆ ਹੋਇਆ, ਜਿਹਨੇ ਮੁੜ ਕੇ ਪਿਛਾਂਹ ਨੂੰ ਨਹੀਂ ਭੱਜਣਾ। ਜਿਨ੍ਹਾਂ ਨੇ ਇੱਥੋਂ ਭੱਜਣ ਦੀ ਸੋਚੀ ਹੋਈ ਹੈ, ਉਹ ਐਸ ਲਕੀਰ ਤੋਂ ਪਿੱਛੇ ਪਿੱਛੇ ਹੀ ਭੱਜ ਸਕਦੇ ਆ। ਤੇ ਉਹਨਾਂ ਸਿੰਘਾਂ ਨੂੰ ਪ੍ਰਣ ਕਰਾ ਕੇ ਬਾਬਾ ਦੀਪ ਸਿੰਘ ਦਰਬਾਰ ਸਾਹਿਬ ਵੱਲ ਲੈ ਕੇ ਤੁਰੇ ਸੀ। ਤੇ ਤੁਸੀਂ ਸਾਰੇ ਬਾਬਾ ਦੀਪ ਸਿੰਘ ਦਾ ਉਹ ਇਤਿਹਾਸ ਜਾਣਦੇ ਜੇ ਕਿ ਕਿਵੇਂ ਸੀਸ ਤਲੀ ਤੇ ਧਰਿਆ ਸੀ। ਜੇ ਪ੍ਰਣ ਕਰਕੇ ਤੁਰੇ ਸੀ ਨਾ, ਅਰਦਾਸ ਕਰਕੇ ਤੁਰੇ ਸੀ। ਇੱਕ ਤੇ ਕਹਿੰਦੇ ਹੁੰਦੇ ਨਾ ਕਿ ਭਈ ਮੈਂ, ਆਮ ਤੌਰ ਤੇ ਇੱਕ ਕਹਾਵਤ ਹੈ, ਕਹਿ ਦਿੰਦੇ ਆ ਵੀ ਮੈਂ ਕਰਾਂਗਾ ਜਾਂ ਮਰਾਂਗਾ, ਜਾਂ ਕਰਾਂਗਾ ਜਾਂ ਮਰਾਂਗਾ। ਤੇ ਬਾਬਾ ਦੀਪ ਸਿੰਘ ਨੇ ਇੱਕ ਪ੍ਰਣ ਲਿਆ ਸੀ, ਕਹਿੰਦੇ ਮੈਂ ਓਨੀ ਦੇਰ ਮਰਾਂਗਾ ਨਹੀਂ ਜਦ ਤੱਕ ਕਰਾਂਗਾ ਨਹੀਂ। ਮੈਂ ਇੱਕ ਵਾਰ ਦਰਬਾਰ ਸਾਹਿਬ ਦੀ ਪਰਕਰਮਾ ਦੇ ਵਿੱਚ ਜ਼ਰੂਰ ਪਹੁੰਚਾਂਗਾ। ਤੇ ਆਪਾਂ ਉਸ ਲੰਬੇ ਇਤਿਹਾਸ ਵੱਲ ਨਹੀਂ ਜਾਣਾ। ਬਾਬਾ ਦੀਪ ਸਿੰਘ ਨੇ ਆਪਣਾ ਕੀਤਾ ਹੋਇਆ ਪ੍ਰਣ ਜਿਹੜਾ ਉਹਨੂੰ ਪੂਰਾ ਕੀਤਾ ਸੀ ਤੇ ਦਰਬਾਰ ਸਾਹਿਬ ਤੱਕ ਭਾਵੇਂ ਰਸਤੇ ਦੇ ਵਿੱਚ ਹੀ ਉਸ ਟਾਕਰੇ ਦੇ ਦੌਰਾਨ ਬਾਬਾ ਦੀਪ ਸਿੰਘ ਦਾ ਸੀਸ ਜਿਹੜਾ ਉਹਨਾਂ ਦੇ ਧੜ ਨਾਲੋਂ ਬਹੁਤ ਵੱਡਾ ਹਿੱਸਾ ਜਿਹੜਾ ਉਹ ਅਲੱਗ ਹੋ ਚੁੱਕਿਆ ਸੀ ਤੇ ਇਸ ਤਰ੍ਹਾਂ ਹੀ ਉਹਨਾਂ ਨੇ ਆਪਣਾ ਸੀਸ ਜਿਹੜਾ ਉਹਨੂੰ ਟਿਕਾ ਕੇ ਤੇ ਲੜਦੇ ਹੋਏ ਦੁਸ਼ਮਣਾਂ ਦੇ ਨਾਲ ਦਰਬਾਰ ਸਾਹਿਬ ਤੱਕ ਜਿਹੜਾ ਉਹ ਪਹੁੰਚ ਗਏ ਸੀ। ਇਹ ਗੁਰੂ ਪਿਆਰਿਓ, ਇਹ ਉਹਨਾਂ ਸਮਿਆਂ ਦੀਆਂ ਗੱਲਾਂ ਨੇ ਜਦੋਂ ਸਿੱਖਾਂ ਦੇ ਉੱਤੇ ਬਹੁਤ ਵੱਡੀਆਂ ਭੀੜਾਂ ਬਣੀਆਂ ਸੀ, ਜਦੋਂ ਸਿੱਖਾਂ ਦੇ ਸਿਰਾਂ ਦੇ ਮੁੱਲ ਵੀ ਪੈਂਦੇ ਸੀ, ਜਦੋਂ ਸਿੱਖਾਂ ਨੂੰ ਜੰਗਲਾਂ ਦੇ ਵਿੱਚ ਵੀ ਰਹਿਣਾ ਪੈਂਦਾ ਸੀ, ਜਦੋਂ ਸਿੱਖਾਂ ਨੂੰ ਘੋੜਿਆਂ ਦੀਆਂ ਕਾਠੀਆਂ ਦੇ ਉੱਤੇ ਵੀ ਸੌਣਾ ਪੈਂਦਾ ਸੀ। ਉਹਨਾਂ ਸਿੱਖਾਂ ਦੀ ਘੋੜਿਆਂ ਦੀਆਂ ਕਾਠੀਆਂ ਦੇ ਉੱਤੇ ਤੇ ਅਣਖ ਜਾਗਦੀ ਰਹੀ। ਉਹਨਾਂ ਸਿੱਖਾਂ ਦੀਆਂ ਜੰਗਲਾਂ ਦੇ ਵਿੱਚ ਪੱਤੇ ਖਾ ਖਾ ਕੇ ਤੇ ਅਣਖ ਜਾਗਦੀ ਰਹੀ। ਉਹਨਾਂ ਸਿੱਖਾਂ ਦੀਆਂ ਭੁੱਖੇ ਰਹਿ ਰਹਿ ਕੇ, ਛੋਲੇ ਚੱਬ ਚੱਬ ਕੇ ਤੇ ਅਣਖ ਜਾਗਦੀ ਰਹੀ। ਪਰ ਅੱਜ ਸਿੱਖਾਂ ਦੇ ਕੋਲ ਕਿੱਡੀਆਂ ਵੱਡੀਆਂ ਵੱਡੀਆਂ ਸਹੂਲਤਾਂ ਨੇ, 36 ਪ੍ਰਕਾਰ ਦੇ ਭੋਜਨ ਨੇ ਛਕਣ ਵਾਸਤੇ। ਅੱਜ ਸਿੱਖਾਂ ਦੇ ਕੋਲ ਵਧੀਆ ਮਹਿਲ ਮਾੜੀਆਂ ਨੇ ਰਹਿਣ ਵਾਸਤੇ, ਅੱਜ ਸਿੱਖਾਂ ਦੇ ਕੋਲ ਵਧੀਆ ਗੱਡੀਆਂ ਨੇ ਇੱਧਰ ਉੱਧਰ ਘੁੰਮਣ ਵਾਸਤੇ, ਵਧੀਆ ਕੱਪੜੇ ਨੇ ਪਹਿਨਣ ਵਾਸਤੇ। ਪਰ ਅੱਜ ਸਿੱਖਾਂ ਦੀ ਅਣਖ ਜਿਹੜੀ ਹੈ ਨਾ, ਉਹ ਉਦਾਂ ਦੀ ਨਹੀਂ ਰਹੀ ਜਿੱਦਾਂ ਦੀ ਅਣਖ ਉਹਨਾਂ ਘੋੜਿਆਂ ਤੇ ਸੌਣ ਵਾਲੇ, ਘੋੜਿਆਂ ਦੀਆਂ ਕਾਠੀਆਂ ਤੇ ਰਾਤਾਂ ਬਿਤਾਉਣ ਵਾਲੇ ਸਿੱਖਾਂ ਦੀ ਸੀ। ਅਸੀਂ ਇੱਥੇ ਵਿਚਾਰ ਕਰ ਰਹੇ ਹਾਂ ਸ਼ਾਮ ਨੂੰ ਧੰਨ ਗੁਰੂ ਤੇਗ ਬਹਾਦਰ ਸਾਹਿਬ ਦੀ ਬਾਣੀ ਦੀ। ਉਹ ਸਾਨੂੰ ਹਰ ਵੇਲੇ ਇਹੋ ਹੀ ਗੱਲ ਸੁਚੇਤ ਕਰਾਉਂਦੇ ਨੇ, ਇਹੋ ਗੱਲ ਸੁਚੇਤ ਕਰਾਉਂਦੇ ਨੇ, ਕਿਉਂਕਿ ਦੁਨੀਆ ਦੇ ਜਿੰਨੇ ਵੀ ਧਰਮ ਨੇ ਨਾ, ਉਹ ਇਹ ਗੱਲ ਤੇ ਜ਼ਰੂਰ ਸਿਖਾਉਂਦੇ ਆ ਕਿ ਅਸੀਂ ਜੰਮੇ ਆ ਤੇ ਸਾਡਾ ਹੁਣ ਜੀਵਨ ਕਿੱਦਾਂ ਦਾ ਹੋਣਾ ਚਾਹੀਦਾ। ਜੀਵਨ ਦੀ ਜਾਚ ਸਿਖਾਉਂਦੇ ਨੇ, ਚੰਗੀਆਂ ਗੱਲਾਂ ਬਾਕੀ ਧਰਮ ਦੱਸਦੇ ਨੇ ਕਿ ਜਨਮਿਆ ਤੇ ਸਾਡਾ ਜੀਵਨ ਸ਼ੁਰੂ ਹੋਇਆ, ਪਰ ਸਾਡਾ ਇਹ ਧਰਮ ਜਿਹੜਾ ਨਾ ਸਿੱਖ ਧਰਮ, ਗੁਰੂ ਪਿਆਰਿਓ, ਇਹ ਨਿਰਾਲਾ ਧਰਮ ਹੈ। ਨਿਰਾਲਾ ਕਿਉਂ ਹੈ? ਦੁਨੀਆ ਦੇ ਧਰਮਾਂ ਦੀ ਕਹਾਣੀ ਜਿਹੜੀ ਆ, ਜਨਮ ਤੋਂ ਬਾਅਦ ਜੀਵਨ ਦੀ ਕਹਾਣੀ ਸ਼ੁਰੂ ਹੁੰਦੀ ਹੈ, ਪਰ ਇਸ ਸਿੱਖ ਧਰਮ ਦੀ ਜਿਹੜੀ ਕਹਾਣੀ ਹੈ, ਇਹ ਮੌਤ ਤੋਂ ਬਾਅਦ ਸ਼ੁਰੂ ਹੁੰਦੀ ਹੈ। ਪਾਤਸ਼ਾਹ ਨੇ ਪਿਆ ਕਿਹਾ, ਪਹਿਲਾਂ ਮਰਨ ਕਬੂਲ, ਜੀਵਨ ਕੀ ਛੱਡ ਆਸ, ਹੋ ਸਭਨਾ ਕੀ ਰੇਣਕਾ ਤੋ ਆਓ ਹਮਾਰੇ ਪਾਸ। ਇੱਥੇ ਕਹਾਣੀ ਜਿਹੜੀ ਹੈ ਇਹ ਸ਼ੁਰੂ ਹੀ ਮੌਤ ਤੋਂ ਹੁੰਦੀ ਹੈ। ਧੰਨ ਗੁਰੂ ਨਾਨਕ ਪਾਤਸ਼ਾਹ ਨੇ ਪਹਿਲੇ ਜਾਮੇ ਦੇ ਵਿੱਚ ਹੀ ਨਾ, ਜਦੋਂ ਉਹਨਾਂ ਨੇ ਆਰੰਭਤਾ ਕੀਤੀ ਆ ਇਸ ਸਿੱਖ ਪੰਥ ਦੀ, ਤੇ ਉਹਨਾਂ ਨੇ ਕਹਿ ਦਿੱਤਾ ਸੀ ਕਿ ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ। ਸੀਸ ਤੇ ਧਰ ਕੇ ਆਪਣੀ ਤਲੀ ਦੇ ਉੱਪਰ ਇਸ ਧਰਮ ਦੇ ਵਿੱਚ ਪ੍ਰਵੇਸ਼ ਹੋ ਸਕਦਾ। ਦਸਵੇਂ ਪਾਤਸ਼ਾਹ ਨੇ ਤੇ ਉਹਨਾਂ ਨੂੰ ਵੀ ਸਿਖਾ ਦਿੱਤਾ ਸੀ ਮਰਨਾ, ਜਿਹੜੇ ਇੱਕ ਛੁਰੀ ਤੱਕ ਹੱਥ ਵਿੱਚ ਨਹੀਂ ਸੀ ਫੜ ਸਕਦੇ, ਉਹ ਜਿਹੜੇ ਇੱਕ ਚਿੜੀ ਵੀ ਉੱਡਦੀ ਸੀ ਤੇ ਡਰ ਜਾਂਦੇ ਸੀ, ਉਹਨਾਂ ਦੇ ਹੱਥ ਵਿੱਚ ਵੀ ਪਾਤਸ਼ਾਹ ਨੇ ਤਲਵਾਰਾਂ ਫੜਾ ਦਿੱਤੀਆਂ ਸੀ। ਪਾਤਸ਼ਾਹ ਨੇ ਚਿੜੀਆਂ ਤੋਂ ਬਾਜ ਤੁੜਾ ਦਿੱਤੀ ਸੀ। ਐਸੀ ਇਹ ਨਿਰਾਲੀ ਕੌਮ ਹੈ, ਐਸਾ ਇਹ ਨਿਰਾਲਾ ਪੰਥ ਹੈ ਜਿਹਨੂੰ ਚਾਅ ਚੜ੍ਹਦਾ। ਜਿਸ ਮੌਤ ਤੋਂ ਦੁਨੀਆ ਡਰਦੀ ਹੈ ਨਾ, ਜਿਸ ਮਰਨੇ ਤੇ ਜੱਗ ਡਰੇ, ਮੇਰੇ ਮਨ ਆਨੰਦ ਮਰਨੇ ਹੀ ਤੇ ਪਾਈਐ ਪੂਰਨ ਪਰਮਾਨੰਦ। ਜਿਹੜੀ ਕੌਮ ਨੇ ਇਹ ਸਿੱਖਿਆ ਕਿ ਮਰਨ ਤੋਂ ਬਾਅਦ ਹੀ ਉਹ ਪਰਮ ਜਿਹੜਾ ਸਿਰੇ ਦਾ ਆਨੰਦ ਹੈ ਨਾ, ਉਹ ਮੌਤ ਤੋਂ ਬਾਅਦ ਪ੍ਰਾਪਤ ਹੁੰਦਾ, ਕਿਉਂਕਿ ਜੀਵਨ ਇਸ ਪੰਥ ਦੇ ਮੁਤਾਬਕ ਸ਼ੁਰੂ ਹੀ ਮੌਤ ਤੋਂ ਬਾਅਦ ਹੁੰਦਾ ਹੈ। ਪਿਆਰਿਓ, ਦਰਬਾਰ ਸਾਹਿਬ ਦੇ ਅੰਦਰ ਇਹ ਕੁਝ ਪਹਿਲੀ ਵਾਰ ਨਹੀਂ ਵਾਪਰਿਆ। ਜੂਨ 84 ਦਾ ਹਫ਼ਤਾ ਤੇ ਨਵੰਬਰ 84 ਦਾ ਹਫ਼ਤਾ, ਇਹ ਜਦੋਂ ਦੋਨੋਂ ਹੀ ਹਫ਼ਤੇ ਆਉਂਦੇ ਆ ਨਾ, ਤੇ ਸਾਨੂੰ ਇਹ ਚੇਤਾ ਆਉਂਦਾ, ਸਾਨੂੰ ਇਹ ਯਾਦਾਂ ਆਉਂਦੀਆਂ ਉਹਨਾਂ ਬੇਦੋਸ਼ਿਆਂ ਦੀਆਂ ਵੀ ਜਿਨ੍ਹਾਂ ਨੇ ਦਰਬਾਰ ਸਾਹਿਬ ਦੇ ਅੰਦਰ ਜਾਨਾਂ ਗਵਾਈਆਂ, ਤੇ ਉਹਨਾਂ ਯੋਧਿਆਂ ਦਾ ਵੀ ਚੇਤਾ ਆਉਂਦਾ ਜਿਨ੍ਹਾਂ ਨੇ ਸੀਸ ਤਲੀ ਦੇ ਉੱਤੇ ਧਰੇ ਸੀ ਤੇ ਇਸ ਜ਼ੁਲਮ ਦੇ ਵਿਰੁੱਧ ਪਹਿਲਾਂ ਹੀ ਉੱਥੇ ਡਟੇ ਹੋਏ ਸੀ। ਚੇਤਾ ਆਉਂਦਾ, ਉਹ ਗੁਰਬਾਣੀ ਦੀ ਤੁਕ ਯਾਦ ਆ ਜਾਂਦੀ ਹੈ ਜੂਨ ਦੇ ਪਹਿਲੇ ਹਫ਼ਤੇ, ਨਵੰਬਰ ਦੇ ਪਹਿਲੇ ਹਫ਼ਤੇ, ਕਿ ਜਿਨ ਕੇ ਬੰਕੇ ਘਰੀਂ ਨਾ ਆਇਆ, ਤਿਨ ਕਿਉ ਰੈਣ ਵਿਹਾਣੀ। ਜਿਨ੍ਹਾਂ ਦੇ ਪਤੀ ਘਰ ਨਹੀਂ ਆਏ, ਅਚਾਨਕ ਹੀ ਦਰਬਾਰ ਸਾਹਿਬ ਦੇ ਅੰਦਰ ਜਦੋਂ 1984 ਦਾ ਇਹ ਹਮਲਾ ਹੋਇਆ ਨਾ, ਉੱਥੇ ਬੱਚਿਆਂ ਦੇ ਬਾਪ ਚਲੇ ਗਏ, ਜਿਹੜੇ ਨਾਥ ਸੀਗੇ ਉਹ ਅਨਾਥ ਹੋ ਗਏ, ਉੱਥੇ ਸੁਹਾਗਣਾਂ ਦੇ ਸੁਹਾਗ ਚਲੇ ਗਏ, ਉੱਥੇ ਉਹਨਾਂ ਬਜ਼ੁਰਗਾਂ ਦੇ ਪਰਿਵਾਰ ਚਲੇ ਗਏ ਤੇ ਬਜ਼ੁਰਗ ਜਿਹੜੇ ਆਸਰੇ ਤੋਂ ਨਿਆਸਰੇ ਬਣ ਗਏ। ਇਹ ਕੁਝ ਵਾਪਰਿਆ 84 ਦੇ ਵਿੱਚ ਦਰਬਾਰ ਸਾਹਿਬ ਦੇ ਅੰਦਰ। ਉਹਨਾਂ ਯੋਧਿਆਂ ਨੇ ਡਟ ਕੇ ਮੁਕਾਬਲਾ ਕੀਤਾ ਦਰਬਾਰ ਸਾਹਿਬ ਦੇ ਅੰਦਰ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ। ਵੇਖੋ ਪਿਆਰਿਓ, ਦੁਨੀਆ ਜੋ ਮਰਜ਼ੀ ਗੱਲਾਂ ਕਰੇ, ਬਾਕੀ ਕੌਮਾਂ ਜੋ ਮਰਜ਼ੀ ਕਹਿਣ, ਅਸੀਂ ਇਹ ਗੱਲ ਦਾਅਵੇ ਨਾਲ ਕਹਿ ਸਕਦੇ ਹਾਂ ਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਜਿੰਨਾ ਚਿਰ ਵੀ ਇੱਥੇ ਵਿਚਰੇ ਨੇ, ਤੁਸੀਂ ਦੇਖਿਆ ਕਿ ਜੋ ਜੋ ਵੀ ਉਹਨਾਂ ਨੇ ਐਲਾਨ ਕੀਤੇ ਨੇ, ਦੁਨੀਆ ਨੂੰ ਇਸ ਤਰ੍ਹਾਂ ਦਾ ਲੱਗਦਾ ਸੀ ਕਿ ਇਹ ਪਤਾ ਨਹੀਂ ਕਤਲੇਆਮ ਚਾਹੁੰਦੇ ਆ, ਇਹ ਦੂਜੀਆਂ ਕੌਮਾਂ ਦਾ ਵਿਨਾਸ਼ ਚਾਹੁੰਦੇ ਆ। ਨਹੀਂ ਪਿਆਰਿਓ, ਸੰਤ ਭਿੰਡਰਾਂ ਵਾਲਿਆਂ ਦੇ ਉਸ ਸਮੇਂ ਦੇ ਦੌਰਾਨ ਇੱਕ ਵੀ ਐਸੀ ਘਟਨਾ ਜਿਹੜੀ ਆ ਉਹ ਨਹੀਂ ਵਾਪਰੀ, ਇੱਕ ਵੀ ਕੰਮ ਉਹਨਾਂ ਸਿੰਘਾਂ ਨੇ ਐਸਾ ਨਹੀਂ ਕੀਤਾ। ਅੱਜ ਵੀ ਤੁਸੀਂ ਵੇਖਦੇ ਹੋ ਕਿ ਸੋਸ਼ਲ ਮੀਡੀਆ ਦੇ ਉੱਤੇ ਨਾ ਨਿਰੋਲ ਝੂਠ ਨੂੰ ਸੱਚ ਬਣਾ ਕੇ ਵਿਖਾ ਦਿੱਤਾ ਜਾਂਦਾ। ਇੱਕ ਝੂਠ ਨੂੰ ਕਿਤੇ 100 ਵਾਰ ਕਹਿ ਦਿੱਤਾ ਜਾਵੇ ਨਾ, ਤੇ ਉਹ ਸੱਚ ਵਰਗਾ ਲੱਗਣ ਲੱਗ ਜਾਂਦਾ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੇ ਹਿੰਦੂ ਕੌਮ ਦੀਆਂ ਧੀਆਂ ਭੈਣਾਂ ਦੀ ਵੀ ਪੱਤ ਬਚਾਈ ਹੈ। ਉਸ ਵੇਲੇ ਜਿਹੜੇ ਬੱਸਾਂ ਦੇ ਵਿੱਚੋਂ ਕੱਢ ਕੱਢ ਕੇ ਕਤਲ ਹੁੰਦੇ ਰਹੇ ਆ, ਜਿਹੜੇ ਬੇਦੋਸ਼ਿਆਂ ਦੇ ਕਤਲ ਹੁੰਦੇ ਰਹੇ ਆ, ਇਹ ਪਿਆਰਿਓ ਸਮੇਂ ਦੀਆਂ ਸਰਕਾਰਾਂ ਜਿਹੜੀਆਂ ਨਾ ਕੌਮਾਂ ਨੂੰ ਬਦਨਾਮ ਕਰਨ ਵਾਸਤੇ ਐਸੇ ਕਾਰੇ ਕਰਦੀਆਂ ਹੀ ਨੇ। ਜਿਹੜੀ ਕੌਮ ਦਿਨ ਦੇ ਵਿੱਚ ਤਿੰਨ ਟਾਈਮ, ਚਾਰ ਟਾਈਮ ਅਰਦਾਸ ਕਰਨ ਤੋਂ ਬਾਅਦ ਹਮੇਸ਼ਾ ਹੀ ਇਹ ਕਹਿੰਦੀ ਆ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ, ਕੀ ਉਹ ਕੌਮ ਜਿਹੜੀ ਹੈ ਉਹ ਨਿਹੱਥਿਆਂ ਦੇ ਉੱਤੇ ਵਾਰ ਕਰ ਸਕਦੀ ਹੈ? ਉਹ ਬੇਦੋਸ਼ਿਆਂ ਨੂੰ ਮਾਰ ਸਕਦੀ ਹੈ? ਉਹ ਬੇਕਸੂਰਿਆਂ ਦਾ ਐਵੇਂ ਹੀ ਕਤਲ ਕਰ ਸਕਦੀ ਹੈ? ਜਿਹੜੀ ਕੌਮ ਅੱਜ ਵੀ ਦੁਨੀਆ ਦੇ ਕਿਸੇ ਦੇਸ਼ ਦੇ ਵਿੱਚ, ਦੁਨੀਆ ਦੇ ਕਿਸੇ ਵੀ ਖਿੱਤੇ ਦੇ ਵਿੱਚ ਕੋਈ ਤਰਾਸਦੀ ਆ ਜਾਂਦੀ ਹੈ, ਕੋਈ ਭੁਚਾਲ ਆ ਗਿਆ, ਕੋਈ ਹੜ੍ਹ ਆ ਗਿਆ ਜਾਂ ਕੋਈ ਹੋਰ ਇਦਾਂ ਦੀ ਘਟਨਾ ਵਾਪਰ ਗਈ ਹੈ, ਤੇ ਇਹ ਪੱਗਾਂ ਵਾਲੇ ਜਿਹੜੇ ਆ ਨਾ, ਇਹ ਸਭ ਤੋਂ ਪਹਿਲਾਂ ਉੱਥੇ ਮਨੁੱਖਤਾ ਦੀ ਸੇਵਾ ਵਿੱਚ ਸੇਵਾ ਕਰਦੇ ਨਜ਼ਰ ਆ ਹੀ ਜਾਂਦੇ।
ਆ ਹੀ ਜਾਂਦੇ ਆ। ਇਹ ਸਿੱਖ ਦਸਤਾਰ ਜਿਹੜੀ ਆ ਨਾ, ਇਹ ਸਾਹਮਣੇ ਆ ਜਾਂਦੀ ਆ। ਇਹਨਾਂ ਤੋਂ ਬਿਨਾਂ ਹੋਰ ਵੀ ਬਹੁਤ ਸਾਰੇ ਨੇ ਪਖੰਡ ਰਚੇ ਹੋਏ, ਜਿਨ੍ਹਾਂ ਨੇ ਗੁਰਬਾਣੀ ਦਾ ਉਸ ਓਟ ਆਸਰਾ ਲੈਂਦੇ ਆ, ਪਰ ਕਰਦੇ ਪਖੰਡ ਆ। ਉਹ ਸਾਨੂੰ ਅਕਸਰ ਨਜ਼ਰ ਆਉਂਦੇ ਨੇ, ਪਰ ਜਦੋਂ ਕਦੀ ਇਦਾਂ ਦੀ ਤਰਾਸਦੀ ਵਾਪਰਦੀ ਹੈ ਨਾ, ਕਦੀ ਖਿਆਲ ਕਰਿਆ ਕਰੋ, ਸੁਚੇਤ ਹੋ ਕੇ ਵੇਖਿਆ ਕਰੋ, ਕਦੀ ਉਹ ਪਖੰਡੀ ਇਹੋ ਜਿਹੇ ਸਮੇਂ ਤੇ ਵੀ ਨਜ਼ਰ ਆਏ ਆ ਮਨੁੱਖਤਾ ਦੀ ਸੇਵਾ ਕਰਦੇ, ਜਿਹੜੇ ਸਾਡੇ ਘਰਾਂ ਤੱਕ ਪਹੁੰਚ ਜਾਂਦੇ ਆ ਬਾਰਦਾਨਾ ਲੈ ਕੇ, ਵੀ ਜਿਣਸ ਵੱਢੀ ਆ, ਫਸਲ ਘਰ ਆਈ ਆ ਤੇ ਇਹ ਵੀ ਸਾਡੀਆਂ ਬੋਰੀਆਂ ਭਰ ਦਿਓ, ਤਨਖਾਹ ਮਿਲੀ ਆ ਤੇ ਇਹਦੇ ਚੋਂ ਵੀ ਪੈਸੇ ਸਾਨੂੰ ਦੇ ਦਿਓ, ਜੇ ਵਪਾਰ ਚੰਗਾ ਚੱਲ ਪਿਆ ਤੇ ਲਿਆਓ ਅਰਦਾਸ ਕਰੀਏ ਤੁਹਾਡੀ, ਇਹ ਚੋਂ ਵੀ ਮਾਇਆ ਜਿਹੜੀ ਆ ਸਾਨੂੰ ਦੇ ਦਿਓ। ਇਹ ਮਾਇਆ ਇਕੱਠੀ ਕਰ ਕਰਕੇ ਆਪਣੇ ਪਰਿਵਾਰਾਂ ਨੂੰ ਤੇ ਬਹੁਤ ਵਧੀਆ ਸੈੱਟ ਕਰ ਲਿਆ, ਵੱਡੇ ਵੱਡੀਆਂ ਇਮਾਰਤਾਂ, ਵੱਡੀਆਂ ਵੱਡੀਆਂ ਬਿਲਡਿੰਗਾਂ ਜਿਹੜੀਆਂ ਉਹ ਸੈੱਟ ਕਰ ਲਈਆਂ, ਪਰ ਉਸ ਮਾਇਆ ਦੇ ਵਿੱਚੋਂ ਕਦੀ ਇਸ ਤਰ੍ਹਾਂ ਦਾ ਵੀ ਕੀਤਾ ਜੋ ਇਹ ਦਸਤਾਰਾਂ ਵਾਲੇ, ਜੋ ਇਹ ਗੁਰਬਾਣੀ ਦੇ ਵਿੱਚ ਜਿਹੜੇ ਰਚੇ ਹੋਏ, ਜਿਨ੍ਹਾਂ ਦੇ ਅੰਦਰ ਹਰੀ ਪਰਮੇਸ਼ਰ ਦਾ ਨਾਮ ਜਿਹੜਾ ਉਹ ਰਚਿਆ ਹੋਇਆ, ਜਿਨ੍ਹਾਂ ਨੂੰ ਪਤਾ ਕਿ ਸਾਡੀ ਵਿਚਾਰਧਾਰਾ ਕੀ ਆ, ਸਾਨੂੰ ਗੁਰੂ ਨਾਨਕ ਪਾਤਸ਼ਾਹ ਨੇ ਕਿਸ ਰਸਤੇ ਦੇ ਉੱਤੇ ਤੋਰਿਆ ਹੋਇਆ, ਉਹ ਚੱਲਦੇ ਆ ਇਹਨਾਂ ਕਦਮਾਂ ਦੇ ਉੱਤੇ, ਉਹ ਕਰਦੇ ਆ ਮਨੁੱਖਤਾ ਦੀ ਸੇਵਾ, ਦੂਸਰਾ ਕੋਈ ਨਹੀਂ ਕਰਦਾ ਪਿਆਰਿਓ। ਤੇ ਦਰਬਾਰ ਸਾਹਿਬ ਦੇ ਹਮਲੇ ਦੇ ਦੌਰਾਨ ਉਹਨਾਂ ਨੇ ਅੱਗੇ ਮੁਕਾਬਲਾ ਕੀਤਾ, ਉਹਨਾਂ ਨੇ ਉੱਥੇ ਜਿਹੜਾ ਨਾ ਉੱਥੇ ਉਹਨਾਂ ਨੂੰ ਡਟ ਕੇ ਉਹਨਾਂ ਟੈਂਕਾਂ ਨੂੰ, ਉਹਨਾਂ ਤੋਪਾਂ ਨੂੰ ਜਿਹੜਾ ਉਹਨਾਂ ਦਾ ਮੂੰਹ ਮੋੜਿਆ ਹੈ। ਇਹਨਾਂ ਨੇ ਉੱਥੇ ਜਾ ਕੇ ਕਦੀ ਇਸ ਗੱਲ ਦੇ ਉੱਤੇ ਹਾਂ ਵੀ ਨਹੀਂ ਕਿਹਾ ਵੀ ਹਾਏ ਇਦਾਂ ਦਾ ਇਹ ਕਿਉਂ ਹੋਇਆ। ਮੈਂ ਤੇ ਅਕਸਰ ਜਦੋਂ ਵੀ ਕਦੇ ਗੁਰਬਾਣੀ ਦੀ ਵਿਚਾਰ ਕਰਦਾ ਨਾ, ਮੈਂ ਇਹ ਗੱਲ ਬਾਰ-ਬਾਰ ਜ਼ਰੂਰ ਕਹਿਣਾ ਵੀ ਗੁਰੂ ਪਿਆਰਿਓ, ਤੁਸੀਂ ਬਾਣੀ ਨੂੰ ਆਪ ਜ਼ਰੂਰ ਪੜ੍ਹਿਆ ਕਰੋ। ਜਦੋਂ ਬਾਣੀ ਨੂੰ ਆਪ ਪੜ੍ਹਦੇ ਆ ਨਾ, ਤੇ ਬਾਣੀ ਸਾਡੇ ਉੱਤੇ ਇੱਕ ਰੰਗ ਚਾੜ੍ਹਦੀ ਆ। ਜਦੋਂ ਅਸੀਂ ਸੁਣਦੇ ਆ ਨਾ, ਉਦੋਂ ਬਹੁਤ ਘੱਟ ਹੁੰਦੇ ਆ ਜਿਹੜੇ ਇੱਥੇ ਸਰੀਰ ਲੈ ਕੇ ਤੇ ਚਲੋ ਬੈਠੇ ਹੁੰਦੇ ਆ, ਬਹੁਤ ਘੱਟ ਹੁੰਦੇ ਆ ਜਿਨ੍ਹਾਂ ਨੇ ਆਪਣੇ ਮਨ ਨੂੰ ਵੀ ਨਾਲ ਹਾਜ਼ਰ ਰੱਖਿਆ ਹੁੰਦਾ। ਕਿਉਂਕਿ ਗੁਰੂ ਸਾਹਿਬ ਸਾਨੂੰ ਜਿਹੜੀ ਪ੍ਰੇਰਨਾ ਦਿੰਦੇ ਆ, ਜਿਹੜੀ ਸਾਡੇ ਅੰਦਰ ਜਜ਼ਬਾ ਭਰਦੇ ਆ ਭਈ ਤੁਸੀਂ ਇਦਾਂ ਦੀਆਂ ਮੁਸੀਬਤਾਂ ਬਣਨ ਵੇਲੇ ਆਪਣੀ ਅਣਖ ਨੂੰ ਜਾਗਦਾ ਕਿਵੇਂ ਰੱਖਣਾ, ਤੁਸੀਂ ਸੁਚੇਤ ਕਿਵੇਂ ਰੱਖਣਾ, ਉਹ ਤੇ ਬਾਣੀ ਸਾਡੇ ਮਨ ਨੂੰ ਸੁਚੇਤ ਕਰਦੀ ਆ, ਮਨ ਦੇ ਅੰਦਰ ਜਜ਼ਬਾ ਭਰਦੀ ਆ। ਤੇ ਜੇ ਸਾਡਾ ਮਨ ਬਾਹਰ ਤੁਰਿਆ ਫਿਰਦਾ ਤੇ ਸਰੀਰ ਇੱਥੇ ਪਿਆ। ਹੁਣ ਵੀ ਆਪਾਂ ਕਿੰਨੇ ਜਾਣੇ ਬੈਠੇ ਆ, ਮੈਂ ਦਾਅਵੇ ਨਾਲ ਕਹਿ ਸਕਦਾ ਕਿ ਇੱਥੋਂ 50% ਵੀ ਨਹੀਂ ਹੋਣਗੇ ਜਿਨ੍ਹਾਂ ਦੇ ਇੱਥੇ ਮਨ ਤੇ ਸਰੀਰ ਦੋਨੋਂ ਚੀਜ਼ਾਂ ਹਾਜ਼ਰ ਹੋਣਗੀਆਂ। ਸਰੀਰ ਇੱਥੇ ਹਾਜ਼ਰ ਹੁੰਦਾ, ਮਨ ਇੱਥੋਂ ਐਬਸੈਂਟ ਹੁੰਦਾ, ਕਿਤੇ ਹੋਰ ਉਡਾਰੀਆਂ ਮਾਰਦਾ ਫਿਰਦਾ ਹੁੰਦਾ। ਇਹੋ ਹੀ ਕਾਰਨ ਆ, ਉਹ ਜਿਹੜੇ ਘੋੜਿਆਂ ਦੀਆਂ ਕਾਠੀਆਂ ਤੇ ਸੌਂਦੇ ਸੀ ਨਾ, ਉਹਨਾਂ ਜੰਗਲਾਂ 'ਚ ਸਮਾਂ ਬਤੀਤ ਕਰਦੇ ਸੀਗੇ, ਉਹ ਤੇ ਧੰਨ ਗੁਰੂ ਗ੍ਰੰਥ ਸਾਹਿਬ ਨੂੰ ਆਪਣੇ ਨਾਲ, ਆਪਣੀ ਕਮਰ ਦੇ ਨਾਲ ਬੰਨ੍ਹੀ ਫਿਰਦੇ ਸੀ। ਉਹ ਤੇ ਘੋੜੇ ਦੀ ਕਾਠੀ ਦੇ ਉੱਤੇ ਵੀ 48 ਘੰਟੇ ਦਾ ਅਖੰਡ ਪਾਠ ਕਰ ਜਾਂਦੇ ਸੀ, ਬਾਣੀ ਪੜ੍ਹ ਲੈਂਦੇ ਸੀ ਪੂਰੀ। ਅਸੀਂ ਨਾ ਪੜ੍ਹ ਰਹੇ ਹਾਂ, ਨਾ ਸੁਣ ਰਹੇ। ਇੱਕ ਕੌੜਾ ਸੱਚ ਹੈ ਕਿ ਅਸੀਂ ਸਿਰਫ ਫਾਰਮੈਲਟੀਆਂ ਦੇ ਵਿੱਚ ਪੈ ਗਏ ਆ ਕਿ ਅਖੰਡ ਪਾਠ ਕਰਾ ਲਓ, ਅਰਦਾਸ ਕਰਾ ਲਓ ਪੈਸੇ ਦੇ ਕੇ, ਭਾਈ ਸਾਹਿਬ ਨੂੰ ਕਹਿ ਦਿਓ ਮੇਰਾ ਨਿਆਣਾ ਬਾਹਰ ਚੱਲ ਜੇ, ਮੇਰਾ ਨਿਆਣਾ ਪਾਸ ਹੋ ਜੇ, ਮੈਨੂੰ ਮੁਕੱਦਮਾ ਜਿੱਤਿਆ ਜਾਵੇ, ਮੇਰੀ ਬਿਮਾਰੀ ਦੂਰ ਹੋ ਜੇ। ਉਹ ਨਹੀਂ ਪਿਆਰਿਓ, ਇਹ ਬਾਣੀ ਇਸ ਕਰਕੇ ਥੋੜ੍ਹੀ ਹੈ। ਬਾਣੀ ਤੇ ਹੈ ਸਿੱਖਾ ਤੇਰੇ ਅੰਦਰ ਇੱਕ ਜਜ਼ਬਾ ਭਰਨ ਵਾਸਤੇ, ਇੱਕ ਅਣਖ ਭਰਨ ਵਾਸਤੇ ਕਿ ਤੇਰੇ ਉੱਤੇ ਕੋਈ ਮੁਸੀਬਤ ਬਣੇ, ਤੇਰੇ ਕੌਮ ਦੇ ਉੱਤੇ ਕੋਈ ਮੁਸੀਬਤ ਬਣੇ ਤੇ ਤੂੰ ਉਹਦੇ ਨਾਲ ਡਟ ਕੇ ਖੜ੍ਹਨਾ ਹੈ। ਸਿੱਖ ਕਿਉਂ ਪਾਸਾ ਵੱਟਣ ਲੱਗਿਆ? ਸਿੱਖ ਨੂੰ ਪਤਾ ਲੱਗੇ, ਬਾਣੀ ਸਿਖਾਉਂਦੀ ਹੈ ਕਿ ਤੇਰੀ ਕੌਮ ਦਾ ਕੋਈ ਬੰਦਾ ਤੇਰੇ ਤੋਂ ਪਿੱਛੇ ਰਹਿ ਗਿਆ, ਉਹ ਲੋੜਵੰਦ ਆ, ਉਹਨੂੰ ਲੋੜ ਹੈ, ਉਹਨੂੰ ਨਾਲ ਲੈ ਕੇ ਚੱਲ। ਦਸਵੰਧ ਕੱਢਣ ਦੀ ਪਰੰਪਰਾ ਇਸੇ ਕਰਕੇ ਗੁਰੂ ਸਾਹਿਬਾਂ ਨੇ ਸ਼ੁਰੂ ਕੀਤੀ ਸੀ। ਦਸਵੰਧ ਨਿਰਾ ਇਹੋ ਨਹੀਂ ਗਾ ਮੈਂ ਪੈਸੇ ਕਮਾਉਣਾ ਤੇ ਚੱਲ ਮੈਂ ਆਪਣੀ ਦਸਵੰਧ, ਬਹੁਤ ਸਿੱਖ ਦਸਵੰਧ ਦਿੰਦੇ ਆ, ਪਰ ਦਸਵੰਧ ਕੱਲਾ ਮਾਇਆ ਦਾ ਨਹੀਂ ਆ। ਦਸਵੰਧ ਹੈ ਅਸੀਂ ਅਣਖ ਜਗਾਉਣੀ ਆ ਦੂਜਿਆਂ ਦੇ ਅੰਦਰ। ਜਿੰਨੀ ਗੱਲ ਦਾ ਸਾਨੂੰ ਪਤਾ, ਅਸੀਂ ਦੂਜੇ ਨੂੰ ਦੱਸਣੀ ਹੈ। ਪਾਤਸ਼ਾਹ ਖੁਦ ਕਹਿੰਦੇ ਨੇ, ਜਨ ਨਾਨਕ ਧੂੜ ਮੰਗੇ ਤਿਸ ਗੁਰ ਸਿੱਖ ਕੀ, ਜੋ ਆਪ ਜਪੈ ਅਵਰਾ ਨਾਮ ਜਪਾਵੈ। ਜਦੋਂ ਕੋਈ ਜੀਵ ਪ੍ਰਾਣੀ ਆਪ ਨਾਮ ਜਪਦਾ ਹੁੰਦਾ, ਆਪ ਬਾਣੀ ਪੜ੍ਹਦਾ ਤੇ ਸਮਝ ਰਿਹਾ ਹੁੰਦਾ ਨਾ, ਸਮਝ ਕੇ ਉਹ ਦੂਜੇ ਨੂੰ ਸਿਖਾਉਣ ਦੀ ਜਦੋਂ ਕੋਸ਼ਿਸ਼ ਕਰਦਾ ਤੇ ਸਮਝ ਲੈਣਾ ਕਿ ਅਸਲੀ ਦਸਵੰਧ, ਅਸਲੀ ਜਿਹੜਾ ਦਸਵੰਧ ਆਪਣੇ ਸਵਾਸਾਂ ਦਾ, ਉਹ ਸਿੱਖ ਕੱਢ ਰਿਹਾ ਹੈ। ਜਿੱਦਾਂ ਭਾਈ ਗੁਰਦਾਸ ਜੀ ਨੇ ਕਿਹਾ ਨਾ, ਜੈਸੇ ਸੱਤ ਮੰਦਰ ਸੋਨੇ ਕੇ ਉਸਾਰ ਦੀਨੇ, ਤੈਸਾ ਪੁੰਨ ਸਿੱਖ ਕੋ ਇੱਕ ਸ਼ਬਦ ਸਿਖਾਏ ਕਾ। ਕਹਿੰਦੇ ਤੂੰ 100 ਮੰਦਰ ਸੋਨੇ ਦਾ ਬਣਾ ਕੇ ਦਾਨ ਕਰ ਦਵੇ ਨਾ, ਤੇ ਜੋ ਤੇਰੇ ਮਨ ਦੇ ਵਿੱਚ ਇਹ ਸੋਚ ਹੋਵੇ ਵੀ ਇਹਦਾ ਮੈਨੂੰ ਬਹੁਤ ਵੱਡਾ ਫਲ ਮਿਲਣਾ ਕਿ ਮੈਂ ਸੋਨੇ ਦਾ 100 ਮੰਦਰ ਬਣਾ ਕੇ ਦਾਨ ਕਰ ਦਿੱਤਾ, ਕਹਿੰਦਾ ਜਿੱਦਾਂ ਦਾ ਉਹ ਫਲ ਤੂੰ ਸੋਚਿਆ ਨਾ, ਇਹਦੇ ਨਾਲੋਂ ਵੀ ਵੱਡਾ ਫਲ ਜਿਹੜਾ ਉਹ ਤੇ ਤੈਨੂੰ ਇਸੇ ਕੰਮ 'ਚ ਹੀ ਮਿਲ ਸਕਦਾ ਕਿ ਤੂੰ ਕਿਸੇ ਨੂੰ ਸ਼ਬਦ ਦੇ ਨਾਲ ਜੋੜ ਦਵੇਂ, ਤੂੰ ਕਿਸੇ ਦੀ ਸ਼ਬਦ ਨਾਲ ਸਾਂਝ ਪਾ ਦਵੇਂ, ਤੂੰ ਕਿਸੇ ਨੂੰ ਜਗਾ ਦਵੇਂ, ਕਿਸੇ ਨੂੰ ਸੁਚੇਤ ਕਰ ਦਵੇਂ, ਕਿਸੇ ਸਿੱਖ ਦੀ ਅਣਖ ਜਗਾ ਦਵੇਂ। ਇਹ ਤੇਰਾ ਸਭ ਤੋਂ ਵੱਡਾ ਦਸਵੰਧ ਹੈ। ਸਾਡੀ ਕੌਮ ਦੇ ਵਿੱਚ ਇਹ ਕਮੀ ਆ ਰਹੀ ਹੈ।
ਜਿਸ ਕਰਕੇ ਕੌਮ ਇਸ ਵੱਲ ਇੱਧਰੋਂ ਪਾਸਾ ਵੱਟ ਰਹੀ ਹੈ, ਨਹੀਂ ਪਛਾਣ ਰਹੀ, ਲੋੜਵੰਦਾਂ ਨੂੰ ਨਹੀਂ ਪਛਾਣ ਰਹੀ ਕਿ ਅਸੀਂ ਇਸ ਅਣਖ ਨੂੰ ਜਗਾਉਣਾ ਕਿਵੇਂ। ਇਸੇ ਕਰਕੇ ਕੌਮ ਦੇ ਉੱਤੇ ਅੱਜ ਬਹੁਤ ਜਿਹੜੀ ਆ ਉਹ ਭੀੜ ਬਣੀ ਹੋਈ ਹੈ। ਜਥੇਬੰਦੀਆਂ ਜਿਹੜੀਆਂ ਅੱਗੇ ਹੋ ਕੇ ਤੁਰਦੀਆਂ ਨੇ, ਜਿਹੜੀਆਂ ਉਪਰਾਲਾ ਕਰਦੀਆਂ ਨੇ, ਉਹ ਟਾਈਮ ਦਿੰਦੀਆਂ ਨੇ, ਪ੍ਰਚਾਰ ਵੀ ਕਰਦੀਆਂ ਨੇ, ਸਿੱਖੋ ਆਓ ਉੱਥੇ ਪਹੁੰਚੋ। ਉਹ ਉਡੀਕਦੀਆਂ ਨੇ, ਅਸੀਂ ਪਹੁੰਚਦੇ ਨਹੀਂ। ਨਹੀਂ ਗੁਰੂ ਪਿਆਰਿਓ, ਕਦੀ ਸਮਾਂ ਸੀ ਸਾਲ ਦੇ ਵਿੱਚ ਕੇਵਲ ਦੋ ਵਾਰੀ ਬੁਲਾਵਾ ਆਉਂਦਾ ਹੁੰਦਾ ਸੀ ਗੁਰਮਤਾ ਕਰਨ ਵਾਸਤੇ, ਸਿੱਖ ਪੰਥ ਦਾ ਇਕੱਠ ਕਰਨ ਵਾਸਤੇ, ਇੱਕ ਦੀਵਾਲੀ ਦੇ ਉੱਤੇ ਤੇ ਇੱਕ ਵਿਸਾਖੀ ਦੇ ਉੱਤੇ। ਜਦੋਂ ਕਦੀ ਸੁਨੇਹਾ ਆ ਜਾਂਦਾ ਸੀ ਨਾ, ਸੁਨੇਹਾ ਆਵੇ ਜਾਂ ਨਾ ਆਵੇ, ਸਿੱਖ ਸੁਨੇਹਾ ਵੀ ਨਹੀਂ ਸੀ ਉਡੀਕਦਾ। ਸਿੱਖ ਤੇ ਵੇਖਦਾ ਰਹਿੰਦਾ ਸੀ ਭਈ ਕਦੋਂ ਸੁਨੇਹਾ ਆਉਂਦਾ, ਵਿਸਾਖੀ ਆਉਣ ਵਾਲੀ ਆ, ਕਦੋਂ ਸੁਨੇਹਾ ਆਉਂਦਾ, ਕਦੋਂ ਗੁਰੂ ਸਾਹਿਬ ਸਾਨੂੰ ਕੀ ਜਾ ਕੇ ਉੱਥੇ ਉਪਦੇਸ਼ ਕਰਦੇ ਆ, ਕੀ ਸਾਨੂੰ ਹੁਕਮ ਕਰਦੇ ਆ, ਤੇ ਅਸੀਂ ਅੱਗੇ ਹੋ ਕੇ ਤੁਰਨਾ, ਸਭ ਤੋਂ ਅੱਗੇ ਹੋ ਕੇ ਤੁਰਨਾ। ਤੁਸੀਂ ਇਤਿਹਾਸ ਨਹੀਂ ਪੜ੍ਹਿਆ, ਕਿਉਂਕਿ ਅਸੀਂ ਸੁਣਦੇ ਨਹੀਂ, ਅਸੀਂ ਇਸ ਇਤਿਹਾਸ ਨੂੰ ਆਪ ਇੰਟਰਸਟ ਨਹੀਂ ਲੈਂਦੇ ਪੜ੍ਹਨ ਵਾਸਤੇ, ਸਾਨੂੰ ਕਈ ਵਾਰ ਨਹੀਂ ਪਤਾ ਲੱਗਦਾ। ਇਹ ਇਤਿਹਾਸ ਦੀਆਂ ਬਾਤਾਂ ਇਹ ਕਥਾਵਾਚਕ, ਇਹ ਪ੍ਰਚਾਰਕ ਪਤਾ ਨਹੀਂ ਕਿੰਨੀ ਕਿੰਨੀ ਵਾਰ ਸੁਣਾ ਚੁੱਕੇ ਆ। ਅੱਜ ਸਿੱਖ ਕਈ ਵਾਰ ਜਾਨ ਬਚਾਉਣ ਦੀ ਸੋਚਦਾ ਹੈ, ਪਰ ਉਹ ਸਮਾਂ ਸੀ ਜਦੋਂ ਬੰਦਾ ਸਿੰਘ ਬਹਾਦਰ ਨੂੰ 740 ਕੈਦੀਆਂ ਦੇ ਨਾਲ ਕੈਦ ਕਰਕੇ ਗੁਰਦਾਸ ਨੰਗਲ ਦੀ ਗੜ੍ਹੀ ਗੁਰਦਾਸਪੁਰ ਦੇ ਵਿੱਚੋਂ ਦਿੱਲੀ ਨੂੰ ਲਿਜਾਇਆ ਜਾ ਰਿਹਾ ਸੀ ਇੱਕ ਜਲੂਸ ਦੀ ਸ਼ਕਲ ਦੇ ਵਿੱਚ। ਅੱਗੇ ਸਿੰਘਾਂ ਦੇ ਸਿਰ ਉੱਪਰ ਟੰਗ ਕੇ ਜਲੂਸ ਦੀ ਸ਼ਕਲ ਦੇ ਵਿੱਚ ਲੋਕਾਂ ਨੂੰ ਡਰਾਇਆ ਜਾ ਰਿਹਾ ਸੀ ਕਿ ਆਹ ਸਿੱਖਾਂ ਦੀ ਹਾਲਤ ਅਸੀਂ ਕਰ ਰਹੇ ਹਾਂ, ਜਿਹੜਾ ਇਸ ਸਰਕਾਰ ਦੇ ਵਿਰੁੱਧ ਡਟੇਗਾ, ਲੜੇਗਾ, ਉਹਦੀ ਆਹ ਹਾਲਤ ਹੋਏਗੀ। ਐਸਾ ਪ੍ਰਚਾਰ ਕਰ ਰਹੀ ਸੀ ਸਮੇਂ ਦੀ ਹਕੂਮਤ। ਤੇ ਦਿੱਲੀ ਦੇ ਅੰਦਰ ਉਹਨਾਂ 740 ਸਿੱਖਾਂ ਨੂੰ ਰੋਜ਼ 100-100 ਕਰਕੇ ਕਤਲ ਕੀਤਾ ਜਾ ਰਿਹਾ ਸੀ। ਇੱਕ ਇੱਕ ਸਿੱਖ ਨੂੰ ਕਿਹਾ ਜਾ ਰਿਹਾ ਸੀ ਵੀ ਜਾਂ ਤੇ ਤੂੰ ਇਸਲਾਮ ਕਬੂਲ ਕਰ ਲੈ ਤੇ ਜਾਂ ਫਿਰ ਕਤਲ ਹੋਣ ਵਾਸਤੇ ਤਿਆਰ ਹੋ ਜਾ। ਕਿਤੇ ਇਤਿਹਾਸ 'ਚ ਇਹ ਗੱਲ ਆਉਂਦੀ ਹੈ ਕਿ ਉਹਨਾਂ 740 ਸਿੱਖਾਂ ਦੇ ਵਿੱਚੋਂ ਕਿਸੇ ਇੱਕ ਨੇ ਵੀ ਕਿਹਾ ਹੋਏ ਵੀ ਮੈਂ ਇਸਲਾਮ ਕਬੂਲ ਕਰਦਾ? ਨਹੀਂ ਪਿਆਰਿਓ, 100 ਸਿੱਖਾਂ ਨੂੰ ਰੋਜ਼ ਉੱਥੇ ਕਤਲ ਕੀਤਾ ਜਾਂਦਾ ਰਿਹਾ। ਇੱਕ ਦਿਨ ਇੱਕ 18, 19 ਸਾਲ ਦਾ ਬੱਚਾ ਵੀ ਉੱਥੇ ਆ ਗਿਆ, ਜਿਹਨੂੰ ਉਹ ਹਕੂਮਤ ਫੜ ਕੇ ਉੱਥੇ ਇਸ ਕਰਕੇ ਲੈ ਗਈ ਕਿ ਇਹਨੂੰ ਤੇ ਅਸੀਂ ਇਸਲਾਮ ਕਬੂਲ ਕਰਾ ਹੀ ਲੈਣਾ। ਜਦੋਂ ਉਹਦੀ ਵਾਰੀ ਆਈ ਨਾ ਕਤਲ ਹੋਣ ਦੀ, ਤੇ ਉਹਦੀ ਮਾਂ ਦੌੜੀ ਆਈ, ਅਜੇ ਕਤਲ ਹੋਣ ਦੇ ਵਿੱਚ ਕੁਝ ਸਮਾਂ ਬਾਕੀ ਸੀ, ਕਹਿਣ ਲੱਗੀ, ਮੇਰਾ ਬੱਚਾ ਤਾਂ ਸਿੱਖ ਹੈ ਹੀ ਨਹੀਂ, ਇਹਨੂੰ ਤੁਸੀਂ ਗਲਤੀ ਨਾਲ ਫੜ ਕੇ ਲੈ ਆਏ ਜੇ, ਇਹ ਸਿੱਖ ਥੋੜ੍ਹਾ ਆ।
ਇਹ ਸਿੱਖ ਨਹੀਂ ਹੈ, ਇਹਨੂੰ ਕਤਲ ਨਾ ਕਰਿਓ। ਦੇਖੋ, ਸੁਣੋ ਬੱਚੇ ਦਾ ਜਵਾਬ। ਬੱਚਾ ਕਹਿੰਦਾ, ਇਹ ਕੌਣ ਹੈ? ਇਹ ਮੇਰੀ ਮਾਂ ਨਹੀਂ ਹੈਗੀ, ਇਹ ਮੇਰੀ ਮਾਂ ਨਹੀਂ ਹੈ, ਇਹ ਕੋਈ ਹੋਰ ਹੈ। ਬੱਚਾ ਆਪਣੀ ਮਾਂ ਤੋਂ ਇਨਕਾਰੀ ਹੋ ਗਿਆ। ਬੱਚੇ ਦੇ ਅੰਦਰ ਵੇਖੋ, 18 ਸਾਲ ਦੀ ਉਮਰ ਦੇ ਵਿੱਚ, 19 ਸਾਲ ਦੀ ਉਮਰ ਦੇ ਵਿੱਚ ਕੀ ਜਜ਼ਬਾ ਭਰਿਆ ਹੋਇਆ ਕਿ ਉਹ ਸ਼ਹੀਦ ਹੋਣਾ ਚਾਹੁੰਦਾ, ਉਹ ਜ਼ੁਲਮ ਦੇ ਵਿਰੁੱਧ ਸ਼ਹੀਦੀ ਪਾਉਣੀ ਚਾਹੁੰਦਾ, ਮਾਂ ਉਹਨੂੰ ਬਚਾਉਣਾ ਚਾਹੁੰਦੀ ਹੈ। ਗੁਰੂ ਪਿਆਰਿਓ, ਅੱਜ ਉਹ ਜਜ਼ਬਾ ਕਿੱਥੇ ਗਿਆ? ਅੱਜ ਉੱਦਾਂ ਦੀ ਕਹਾਣੀ ਹੈ ਨਹੀਂ ਕਿ ਅਸੀਂ ਮਰਨਾ ਆ ਜਾ ਕੇ ਅੱਗੇ, ਸਾਡਾ ਉੱਥੇ ਖੂਨ ਹੋਣਾ, ਸਹੀ ਕਤਲ ਹੋਣਾ ਜਾ ਕੇ, ਇੱਦਾਂ ਦਾ ਕੋਈ ਜਜ਼ਬਾ ਨਹੀਂਗਾ। ਅੱਜ ਉੱਦਾਂ ਦੀਆਂ ਕਹਾਣੀਆਂ ਨਹੀਂ ਆ ਕਿ ਆਰਿਆਂ ਦੇ ਨਾਲ ਸਿਰ ਚੀਰੇ ਜਾਣੇ ਆ। ਅੱਜ ਖੋਪੜ ਲੱਥਣ ਵਾਲੀ ਕਹਾਣੀ ਨਹੀਂ ਹੈ। ਅੱਜ ਫੇਰ ਵੀ ਮੌਤ ਦਾ ਜਿਹੜਾ ਇੰਨਾ ਭੈ ਜਿਹੜਾ ਇਹ ਕਿਉਂ ਹੈ? ਨਹੀਂ ਪਿਆਰਿਓ, ਸੁਚੇਤ ਹੋਈਏ। ਅੱਜ ਜਿਹੜਾ ਯੁੱਗ ਆ ਨਾ, ਸੋਸ਼ਲ ਮੀਡੀਆ ਦਾ ਯੁੱਗ ਆ। ਆ ਬੱਚੇ ਸਾਡੇ ਜਿਹੜੇ ਮੋਬਾਈਲ ਹੱਥਾਂ ਦੇ ਵਿੱਚ ਲਈ ਫਿਰਦੇ ਆ, ਕੰਪਿਊਟਰ ਲਈ ਫਿਰਦੇ ਆ, ਪਰ ਕੰਮ ਸਾਰਾ ਦਿਨ ਡਾਕੀਏ ਵਾਲਾ ਹੀ ਕਰੀ ਜਾਂਦੇ ਆ। WhatsApp ਤੇ ਇੱਧਰੋਂ ਪੋਸਟ ਆਈ, ਟਿਕ ਟਿਕ ਕੀਤਾ ਤੇ ਇੱਧਰ ਨੂੰ ਤੋਰ ਦਿੱਤੀ, ਇੱਧਰੋਂ ਆਈ ਤੇ ਟਿਕ ਟਿਕ ਕੀਤਾ ਤੇ ਇੱਧਰ ਨੂੰ ਤੋਰ ਦਿੱਤੀ। ਨਹੀਂ ਪਿਆਰਿਓ, ਇਹ ਇੱਕ ਸਾਡੇ ਕੋਲ ਬਹੁਤ ਵਧੀਆ ਸਾਧਨ ਹੈ, ਇਲੈਕਟ੍ਰੋਨਿਕ ਮੀਡੀਆ, ਇਲੈਕਟ੍ਰੋਨਿਕ।